ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਡਿਫਰੈਂਟ ਜਿਹੇ ਸੂਟ ਲੈ ਕੇ ਆਏ ਹਾਂ। ਸੋ ਇਹਦੇ ਵਿੱਚ ਆਪਣੀ ਮਿਕਸ ਜਿਹੀ ਐਮਬ੍ਰੋਇਡਰੀ ਕੀਤੀ ਹੋਈ ਹੈ, ਹੈਵੀ ਵੀ ਹੈ, ਹਲਕੇ ਹੈਵੀ ਵੀ ਹੈ, ਹਲਕੇ ਵੀ ਹੈ। ਸੋ ਜਿਵੇਂ ਵੀ ਤੁਹਾਨੂੰ ਪਸੰਦ ਹੈ ਜੀ, ਤੁਸੀਂ ਉਸ ਤਰ੍ਹਾਂ ਆਰਡਰ ਕਰ ਸਕਦੇ ਹੋ। ਆਪਣਾ WhatsApp number ਹੈਗਾ seven five eight nine two three one three seven seven ਤੇ ਤੁਸੀਂ ਜਾ ਕੇ ਸਕਰੀਨਸ਼ਾਟ ਭੇਜ ਕੇ ਕਿਸੇ ਵੀ ਸੂਟ ਦਾ ਪ੍ਰਾਈਸ ਲੈ ਸਕਦੇ ਹੋ ਤੇ ਆਪਣੇ ਅਕੋਰਡਿੰਗ ਹੈ ਜਿਹੜਾ ਕਸਟਮਾਈਜ਼ ਕਰਾ ਸਕਦੇ ਹੋ। ਸੋ ਇਹ ਹੈਗਾ ਜੀ ਪੀਚ ਕਲਰ, ਖਾ ਲੀਲਨ ਦਾ ਸਟੱਫ ਹੈਗਾ ਜੀ ਇਹ। ਇਸ ਤਰ੍ਹਾਂ ਇਹਦੇ ਵਰਕ ਕੀਤਾ ਹੋਇਆ, ਇਸ ਤਰ੍ਹਾਂ ਆਪਾਂ ਲੇਸ ਦਿੱਤੀ ਹੋਈ ਹੈ ਔਰ ਬਹੁਤ ਹੀ ਪਿਆਰਾ ਜਿਹਾ ਬਾਜੂ ਤੇ ਵਰਕ ਹੈ। ਜਿਵੇਂ ਕਿ ਤੁਸੀਂ ਆਰਡਰ ਦਿੰਦੇ ਹੋ, ਤੁਸੀਂ ਉਹਦੇ ਨਾਲ ਕੁਛ ਹਲਕਾ ਫੁਲਕਾ ਵੀ ਕਰਨਾ ਹੁੰਦਾ ਤਾਂ ਤੁਸੀਂ ਇਸ ਤਰ੍ਹਾਂ ਦਾ ਕੰਸੈਪਟ ਆ ਜਿਹੜਾ ਕਰ ਸਕਦੇ ਹੋ। ਸੋ ਇਹਦੇ ਨਾਲ ਜੀ ਬਾਟਮ ਆਪਾਂ ਜਿਵੇਂ ਪਲਾਜ਼ੋ ਲਿਆ ਹੋਇਆ, ਸਿੰਪਲ ਪਲਾਜ਼ੋ ਹੈ ਔਰ ਦੁਪੱਟੇ ਤੇ ਜਿਵੇਂ ਓਨਲੀ ਲੇਸ ਦਿੱਤੀ ਹੋਈ ਹੈ ਜੀ। ਸੋ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਤੁਸੀਂ ਆਪਣੇ ਆਰਡਰ ਦੇ ਵਿੱਚ ਐਡ ਔਨ ਕਰਵਾ ਸਕਦੇ ਹੋ। ਸੋ ਇਹ ਵੀ ਕਾਟਨ ਦੇ ਵਿੱਚ ਹੀ ਹੈ ਜੀ, ਜਿਵੇਂ ਕਿ ਸਿੰਗਲ ਸ਼ੇਡ ਐਮਬ੍ਰੋਇਡਰੀ ਦਾ ਕਾਫੀ ਟ੍ਰੈਂਡ ਹੈਗਾ। ਸੋ ਇਸ ਤਰ੍ਹਾਂ ਬੂਟੀ ਆਉਂਦੀ ਹੈ ਜੀ ਸਾਰੇ ਦੇ ਵਿੱਚ। ਸੋ ਉੱਪਰ ਤੱਕ ਕਲਰਫੁਲ ਐਮਬ੍ਰੋਇਡਰੀ ਹੈ ਗ੍ਰੀਨ ਕਲਰ ਦਾ ਜਿਵੇਂ ਇਸ ਤਰ੍ਹਾਂ। ਔਰ ਇਹਦੇ ਪਲਾਜ਼ੋ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੋਈ ਹੈ ਔਰ ਦੁਪੱਟਾ ਹੈ ਜਿਹੜਾ ਇਸ ਤਰ੍ਹਾਂ ਟਾਈ ਡਾਈ ਕੀਤਾ ਹੋਇਆ। ਸੋ ਇਹ ਵੀ ਜਿਵੇਂ ਬਹੁਤ ਹੀ ਪਿਆਰਾ ਸੂਟ ਬਣਦਾ ਜੀ। ਇਹ ਹੈਗਾ ਜੀ ਡਬਲ ਟੋਨ ਦੇ ਵਿੱਚ, ਆਰੀ ਵਰਕ ਦੇ ਵਿੱਚ। ਸੋ ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਗਰਲਿਸ਼ ਲੁੱਕ ਦੇ ਵਿੱਚ ਤੁਸੀਂ ਗਰਲਸ ਲਈ ਸੂਟ ਬਣਾਉਣਾ ਚਾਹੁੰਦੇ ਹੋ, ਸੋ ਤੁਸੀਂ ਇਸ ਇਹ ਸੂਟ ਆ ਜਿਹੜਾ ਟਰਾਈ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਜੈਨੂਅਨ ਜਿਹੀ ਰੇਂਜ 'ਚ ਜਿਹੜਾ ਬਣ ਜਾਂਦਾ ਹੈਗਾ। ਸੋ ਇਹ ਦੇਖੋ ਜੀ, ਇਹ ਬਾਟਮ ਤੇ ਵਰਕ ਹੈ ਔਰ ਇਹਦੇ ਆਪਾਂ ਇਸ ਤਰ੍ਹਾਂ ਦੁਪੱਟੇ ਤੇ cut work with double double tone dupatta ਕੀਤਾ ਹੋਇਆ ਔਰ ਫੋਰ ਸਾਈਡ ਆ ਜਿਹੜੇ ਆਪਾਂ ਕੱਟ ਵਰਕ ਦਿੱਤੇ ਹੋਏ ਆ ਜੀ। ਸੋ ਇਹ ਵੀ ਬਹੁਤ ਹੀ ਪਿਆਰਾ ਸੂਟ ਸੀਗਾ। ਸੋ ਆਪਾਂ ਅੱਜ ਤੁਹਾਨੂੰ ਪਹਿਲਾਂ ਕਾਟਨ ਦੇ ਦਿਖਾਉਣੇ ਆ। ਇਹ ਹੈਗਾ ਜੀ ਲੀਲਨ ਖਾਦੀ ਤੇ ਹੀ ਹੈ।
ਬਹੁਤ ਹੀ ਪਿਆਰਾ ਜਿਵੇਂ ਡਿਜ਼ਾਈਨ ਆ ਇਹ, ਤੁਸੀਂ ਵੀ ਇਹ ਚੀਜ਼ ਆ ਜਿਹੜੀ ਬਣਾ ਸਕਦੇ ਹੋ। ਇਸ ਤਰ੍ਹਾਂ ਡਬਲ ਫਲਾਰ ਹੈਗਾ, ਉੱਪਰ ਆਪਾਂ ਇਸ ਤਰ੍ਹਾਂ ਵਰਕ ਦਿੱਤਾ ਹੋਇਆ, ਇਸ ਤਰ੍ਹਾਂ ਪੋਟਲੀਸ ਦਿੱਤੇ ਹੋਏ ਆ ਔਰ ਇਹ ਵਰਕ ਕੀਤਾ ਹੋਇਆ, ਔਰ ਸਲਵਾਰ ਜਿਹੜੀ ਇਹਦੀ ਮੀਡੀਅਮ ਹੈਗੀ ਹੈ ਜੀ, ਔਰ ਦੁਪੱਟਾ ਇਸ ਤਰ੍ਹਾਂ ਟਾਈ ਡਾਈ ਵਿਦ ਲੇਸ ਦਿੱਤਾ ਹੋਇਆ। ਸੋ ਇਹ ਵੀ ਬਹੁਤ ਹੀ ਪਿਆਰਾ ਜਿਵੇਂ ਸੂਟ ਹੈਗਾ। ਜੇ ਤੁਸੀਂ ਗੁਰਦੁਆਰਾ ਸਾਹਿਬ ਲਈ ਜਿਵੇਂ ਸੂਟ ਬਣਾ ਪਾਉਣੇ ਹੈਗੇ ਆ ਤਾਂ ਤੁਸੀਂ ਇਸ ਤਰ੍ਹਾਂ ਦੇ ਸੂਟ ਜੇ ਟਰਾਈ ਕਰ ਸਕਦੇ ਹੋ। ਸੋ ਜਿਵੇਂ ਕਿ ਇਹ ਜਿਹੜਾ ਸੂਟ ਹੈਗਾ ਇਹ ਕਾਫੀ ਜਿਵੇਂ ਆਪਣਾ ਬਣ ਕੇ ਜਾ ਰਿਹਾ ਹੈਗਾ। ਸੋ ਇਹ ਦੇਖ ਸਕਦੇ ਹੋ ਤੁਸੀਂ, ਕਾਪਰ ਕਲਰ ਦੇ ਵਿੱਚ ਹੈ ਜੀ। ਇਸ ਤਰ੍ਹਾਂ ਐਮਬ੍ਰੋਇਡਰੀ ਕੀਤੀ ਹੋਈ ਹੈ, ਇਸ ਤਰ੍ਹਾਂ ਪਿਓਰ ਟਿਸ਼ੂ ਦਾ ਇਹ ਹੈਗਾ ਜੀ, ਔਰ ਇਹ ਹੈਗਾ ਜੀ ਬੈਕ ਵਰਕ। ਸੋ ਇਸ ਤਰ੍ਹਾਂ ਘੇਰਾ ਹੈ ਜੀ ਤੇ ਉੱਪਰ ਬੂਟੀ ਹੈ। ਸੋ ਪਲੀਜ਼ ਕਈ ਸੂਟ ਜਿਵੇਂ ਸਾਡੇ ਬਣ ਕੇ ਗਏ ਨੇ ਜੀ ਤੇ ਉਹਨਾਂ ਦੇ ਬੈਕ ਵਰਕ ਨਹੀਂ ਬਣਿਆ, ਵੀਡੀਓ 'ਚ ਮੈਂ ਦਿਖਾਇਆ ਹੋਇਆ। ਤੇ ਇਹ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਤੁਹਾਨੂੰ ਮੈਂਸ਼ਨ ਕਰਨਾ ਪੈਂਦਾ ਜੀ ਕਿ ਸਾਡੇ ਬੈਕ ਵਰਕ ਵੀ ਚਾਹੀਦਾ, ਕਿਉਂਕਿ ਹਰ ਇੱਕ ਕੋਈ ਇੰਨਾ ਜਿਹੜਾ ਹੈਵੀ ਨਹੀਂ ਬਣਾਉਂਦਾ। ਸੋ ਕਈ ਵਾਰ ਕੀ ਹੁੰਦਾ ਕਿ ਮਾਈਂਡ 'ਚੋਂ ਸਕਿਪ ਹੋ ਜਾਂਦਾ, ਸੋ ਫਿਰ ਬਹੁਤ ਸਾਰੀ ਕੰਪਲੇਂਟਸ ਆ ਜਾਂਦੀਆਂ ਕਿ ਤੁਸੀਂ ਦਿਖਾਇਆ ਕੁਛ ਹੋਰ ਸੀ, ਤੁਸੀਂ ਬਣਾ ਕੇ ਨਹੀਂ ਭੇਜਿਆ। ਸੋ ਤੁਸੀਂ ਜਦੋਂ ਵੀ ਸੂਟ ਔਡਰ ਕਰਦੇ ਹੋ, ਤੁਸੀਂ ਇੱਕ ਸੂਟ ਔਡਰ ਕਰਨਾ ਹੁੰਦਾ ਨਾ, ਉਹਦਾ ਸਾਰਾ ਕੁਛ ਤੁਸੀਂ ਨੋਟ ਕਰਿਆ ਕਰੋ ਅਤੇ ਬਕਾਇਦਾ ਤੁਸੀਂ ਨੋਟ ਕਰਵਾਇਆ ਕਰੋ ਮੈਸੇਜ ਭੇਜ ਕੇ ਜਾਂ ਵੋਇਸ ਮੈਸੇਜ ਭੇਜ ਕੇ, ਜੇ ਤੁਸੀਂ ਗੱਲ ਨਹੀਂ ਕਰਦੇ। ਅਗਰ ਤੁਸੀਂ ਗੱਲ ਕਰਦੇ ਹੋ ਤਾਂ ਪ੍ਰੋਪਰ ਉਹਦਾ ਜਿਹੜਾ ਸਾਰਾ ਆਪਾਂ ਨੂੰ। ਇਹ ਦੇਖੋ ਜੀ, ਬਹੁਤ ਹੀ ਹੈਂਡਵਰਕ ਦਾ ਜਿਹੜਾ ਟੱਚ ਦਿੱਤਾ ਹੋਇਆ, ਬਹੁਤ ਹੀ ਪਿਆਰਾ ਜਿਹੜਾ ਕਲਰ ਕੰਬੀਨੇਸ਼ਨ ਆ। ਇਹਦੇ ਨਾਲ ਜਿਵੇਂ ਗ੍ਰੀਨ ਦੁਪੱਟਾ ਹੈ ਜੀ ਆਪਣਾ। ਸੋ ਕਈ ਵਾਰੀ ਕੀ ਹੁੰਦਾ ਕਿ ਥੋੜ੍ਹਾ ਬਣ ਰਹੇ ਹੁੰਦੇ ਸੂਟ, ਸੋ ਇਹਦੇ ਨਾਲ ਗ੍ਰੀਨ ਟਿਸ਼ੂ ਦਾ ਦੁਪੱਟਾ ਕਰ ਸਕਦੇ ਹੋ, ਉਹਦੇ ਵਿੱਚ ਲਾਈਨਸ ਆ। ਆਪਣੀ ਵੀਡੀਓ ਦੇ ਵਿੱਚ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਇਹਦੀਆਂ ਕਾਫੀ ਰੀਲਸ ਹੈਗੀਆਂ ਸੂਟਸ ਦੀਆਂ ਕਿ ਦੁਪੱਟਾ ਕਿਸ ਤਰ੍ਹਾਂ ਬਣਦਾ ਹੈਗਾ। ਸੋ ਬਾਦਲੇ ਦਾ ਇੱਕ ਹੋਰ ਡਿਜ਼ਾਈਨ ਜੀ, ਬੋਟਲ ਗ੍ਰੀਨ ਸ਼ੇਡ ਤੇ, ਸੋ ਬਹੁਤ ਹੀ ਪਿਆਰਾ ਹੈਗਾ ਔਰ ਇੱਕ ਵੀਅਰ ਕਰਨ ਦੇ ਵਿੱਚ ਵੀ ਤੁਹਾਨੂੰ ਈਜ਼ੀ ਹੋ ਜਾਊਗਾ। ਇਸ ਤਰ੍ਹਾਂ ਬਾਦਲੇ ਦਾ ਫੁੱਲ ਜਿਹੜਾ ਵਰਕ ਹੈਗਾ ਇਸ ਤਰ੍ਹਾਂ, ਔਰ ਇਹਦੇ ਨਾਲ ਬਾਟਮ ਹੈ ਜਿਹੜੀ ਪਲਾਜ਼ੋ ਕੀਤਾ ਹੋਇਆ, ਔਰ ਦੁਪੱਟਾ ਜਿਹੜਾ ਚਨੌਨ ਦਾ ਹੈ ਜੀ। ਇਸ ਤਰ੍ਹਾਂ ਫੁੱਲ ਹੈਵੀ ਦੁਪੱਟਾ ਹੈ ਜੀ ਇਹਦਾ। ਇਸ ਤਰ੍ਹਾਂ ਜੀ ਬਹੁਤ ਹੀ ਪਿਆਰਾ ਸੂਟ ਬਣਦਾ। ਸੋ ਤੁਸੀਂ ਇਹ ਵੀ ਕਿਸੇ ਵੀ ਕਲਰ ਕੰਬੀਨੇਸ਼ਨ ਤੇ ਹੈ ਜਿਹੜਾ ਕਰਵਾ ਸਕਦੇ ਹੋ ਜੀ। ਸੋ ਨੈਕਸਟ ਹੈਗਾ ਜੀ ਪ੍ਰਿੰਟਡ ਸੂਟ ਨੂੰ ਆਪਾਂ ਕਿਵੇਂ ਜਿਹਾ ਸਟਾਈਲਿਸ਼ ਜਿਹਾ ਬਣਾ ਸਕਦੇ ਹਾਂ। ਸੋ ਇਹਦੇ ਵਿੱਚ ਆਪਾਂ ਕੀ ਕੀਤਾ, ਸਾਈਡਸ ਤੇ ਤਾਂ ਪ੍ਰਿੰਟਸ ਦਿੱਤਾ ਹੋਇਆ ਜੀ, ਵਿੱਚ ਹੈ ਜਿਹੜਾ ਸਕਾਈ ਕਲਰ ਲਗਾ ਕੇ ਵਿੱਚ ਬੂਟੀ ਦਿੱਤੀ ਹੋਈ ਹੈ। ਸੋ ਇਹ ਬਹੁਤ ਹੀ ਪਿਆਰਾ ਜਿਹੜਾ ਕੰਸੈਪਟ ਆ। ਇਸ ਤਰ੍ਹਾਂ ਬਾਜੂ ਵੀ ਆਪਣੀਆਂ ਫੁੱਲ ਹੈਗੀਆਂ, ਬੈਕ ਸਾਰੀ ਪ੍ਰਿੰਟਡ ਹੈ ਜੀ ਇਹਦੀ। ਸੋ ਇਸ ਤਰ੍ਹਾਂ, ਔਰ ਇਹਦੇ ਨਾਲ ਜਿਹੜਾ ਪਲਾਜ਼ੋ ਹੈਗਾ ਇਹ ਸਕਾਈ ਕਲਰ ਦਾ ਔਰ ਪਿਓਰ ਕੋਟਾ ਦਾ ਜੀ ਇਹਦੇ ਨਾਲ ਦੁਪੱਟਾ। ਜਦੋਂ ਤੁਸੀਂ ਇਹਨੂੰ ਵੇਅਰ ਕਰੋਗੇ ਤਾਂ ਬਹੁਤ ਹੀ ਇੱਕ ਡਿਫਰੈਂਟ ਜਿਹਾ ਕੰਸੈਪਟ ਬਣੂਗਾ। ਸੋ ਇਸ ਤਰ੍ਹਾਂ ਦੇ ਪ੍ਰਿੰਟਿੰਗ ਨਾਲ ਤੁਸੀਂ ਕਿਸੇ ਵੀ ਪ੍ਰਿੰਟਿੰਗ ਨਾਲ ਕਰ ਸਕਦੇ ਹੋ, ਕਿਉਂਕਿ ਸੇਮ ਪ੍ਰਿੰਟਿੰਗ ਹੈ ਜਿਹੜੀ ਆਪਣੇ ਕੋਲੇ ਕਈ ਵਾਰ ਨਹੀਂ ਹੁੰਦੀ। ਸੋ ਤੁਸੀਂ ਸੂਟ ਕਿਸੇ ਵੀ ਪ੍ਰਿੰਟ ਨਾਲ ਇਸ ਤਰ੍ਹਾਂ ਦਾ ਜਿਹੜਾ ਕੰਸੈਪਟ ਹੈ ਰੈਡੀ ਕਰਵਾ ਸਕਦੇ ਹੋ ਜੀ। ਸੋ ਉਮੀਦ ਹੈ ਜੀ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਏ ਹੋਣਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ-ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.